We're gonna stop it.
ਤੁਸੀਂ ਪੈਸੇ ਤੇ ਇੰਜੋਏ ਕਰਨ ਆਉਣੇ ਜਾਂ ਗੰਦ ਪਾਉਣੇ ਇੱਥੇ?
ਪਿਆਰੇ ਮਿੱਤਰੋ, baddowalkabadicup ਤੇ babbu maan ਦੇ LIVE SHOW ਤੇ babbu maan ਦੇ ਫੈਨ ਜਾਣੀ ਕਿ babbu maan ਦੇ ਪੱਖਿਆਂ ਨੂੰ ਪੁਲਿਸ ਨੇ ਭਜਾ ਭਜਾ ਕੇ ਕਿਉਂ ਕੁੱਟਿਆ, ਕਿਉਂ ਉਹਨਾਂ ਦੇ ਪਿਛਵਾੜੇ ਤੇ ਡਾਂਗਾ ਮਾਰ ਮਾਰ ਕੇ ਬਾਂਦਰ ਵਰਗਾ ਕਰਤਾ, ਇਹ ਤੁਹਾਨੂੰ ਸਾਰੀ ਡਿਟੇਲ ਦਿੰਦਾ। ਪਹਿਲਾ ਕਲਿੱਪ ਤਾਂ ਮੈਂ ਤੁਹਾਨੂੰ ਦਿਖਾ ਰਿਹਾ ਜਦੋਂ babbu maan ਦੇ ਫੈਨ ਜਾਣੀ ਕਿ babbu maan ਦੇ ਪੱਖੇ ਘੁੰਮ ਘੁੰਮ ਕੇ ਬਾਂਦਰ ਟਪੂਸੀਆਂ ਮਾਰ ਕੇ ਕਮਲਪਣਾ ਕਰਦੇ ਹੋਏ ਇੰਜੋਏ ਦੇ ਨਾਮ ਤੇ ਹੁੱਲੜਬਾਜ਼ੀ ਤੇ ਗਰਦਾ ਉਡਾ ਰਹੇ ਨੇ।
ਉਹਨੇ ਰੱਖੀਏ ਮੋਚ ਨਾ ਲਾ ਕੇ, ਠੱਲੀ ਠੱਲੀ ਰੱਖਾਂ ਦਬਕਾ ਕੇ, ਜਾਵਾਂ ਪੈਣ ਪਟਾਕੇ ਨੀ ਅਸੀਂ ਆਪ ਕਰਾਂ ਦੇ ਕਾਕੇ। ਚਿੱਠੀ ਚਿੱਠੀ ਤਾਂ। ਅੱਛਾ ਕੈਮਰੇ ਵਾਲਾ, ਉਹ ਭਾਈ ਕੈਮਰੇ ਵਾਲਾ ਇੱਧਰ ਨੂੰ ਕਰ ਲੈ। ਹਾਂ ਗੱਭਰੂ ਨੂੰ ਦੇਖਣ ਦੇ, ਆ ਜਾ।
ਦੇਖ ਲਏ ਜੀ ਪੱਖਿਆਂ ਨੇ ਕਿਵੇਂ ਗਰਦਾ ਉਡਾਇਆ ਹੋਇਆ। ਉਸ ਤੋਂ ਬਾਅਦ ਜੀ DSP varinder khosa ਨੇ ਸਟੇਜ ਦੇ ਉੱਪਰ ਆ ਕੇ babbu maan ਨੂੰ ਥੋੜਾ ਜਿਹਾ ਪਿਆਰ ਨਾਲ ਵਾਰਨਿੰਗ ਦਿੱਤੀ। ਇਹ ਵੀ ਦੇਖੋ, ਫੇਰ ਦਿਖਾਊਂ ਕਟਾਪਾ ਚੜ੍ਹਦਾ ਲਾਈਵ।
ਅਸੀਂ ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸਿੱਟਦੇ ਆ, ਬੋਤਲਾਂ ਸਿੱਟਦੇ ਆ। ਆਹ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
ਠੀਕ ਹੈ ਜੀ, ਪੁਲਿਸ ਦਾ ਇਹੀ ਫਰਜ਼ ਬਣਦਾ। ਹੁਣ ਜਦੋਂ DSP Khosa ਸਾਹਿਬ ਸਟੇਜ ਤੇ babbu maan ਕੋਲੇ ਖੜੇ ਇਹਨਾਂ ਪੱਖਿਆਂ ਨੂੰ ਕਹਿ ਰਹੇ ਸੀ ਕਿ ਹੌਲੀ ਘੁੰਮੋ, ਗਰਦਾ ਬਹੁਤ ਉੱਡਦਾ, ਨਹੀਂ ਫਿਰ ਸਾਡੇ ਪੰਜਾਬ ਪੁਲਿਸ ਦੇ ਜਵਾਨਾਂ ਦੀਆਂ ਡਾਂਗਾਂ ਦੇ ਵਿੱਚ ਇਹੋ ਜਿਹਾ ਕਰੰਟ ਆ, ਜੇ ਉਹ ਛੱਡਤਾ ਨਾ ਤਾਂ ਓਵਰਫਲੋ ਹੋ ਕੇ ਸਾਰੇ ਪੱਖਿਆਂ ਦੀਆਂ ਮੋਟਰਾਂ ਮੱਚ ਸਕਦੀਆਂ ਨੇ। ਪਰ ਇਹ ਬਾਈ babbu maan ਦੇ ਫੈਨ ਨੇ, ਕਿੱਥੇ ਘੁੰਮਣੋਂ ਹਟਦੇ ਨੇ। ਤੇ ਉਦੋਂ ਬਾਅਦ ਦੇਖੋ ਜੀ ਫਿਰ ਜਦੋਂ ਪੁਲਿਸ ਦੀਆਂ ਡਾਂਗਾਂ ਦਾ ਕਰੰਟ ਉਹਦਾ ਵੋਲਟੇਜ ਛੱਡਿਆ ਤਾਂ ਫਿਰ babbu maan ਦੇ ਜਿੰਨੇ ਪੱਖੇ ਸੀ, ਕਿਸੇ ਦੇ ਬੈਰਿੰਗ ਢਿੱਲੇ ਹੋ ਗਏ, ਕਿਸੇ ਦੇ ਬੈਰਿੰਗਾਂ ਦੀਆਂ ਗੋਲੀਆਂ ਖਿੱਲਰ ਗਈਆਂ, ਕਿਸੇ ਦੀ ਜੀ ਮੋਟਰ ਸੜ ਗਈ। ਜਦੋਂ ਫਿਰ ਪੁਲਿਸ ਦੇ ਡੰਡੇ ਦਾ ਕਰੰਟ ਆ ਨਾ ਜਿਹੜਾ, ਉਹ ਇੱਕਦਮ ਝਟਕੇ ਨਾਲ ਆਉਂਦਾ, ਤਾਂ ਫਿਰ ਬੜੀਆਂ ਬੜੀਆਂ ਮੋਟਰਾਂ ਫੁੱਕ ਜਾਂਦੀਆਂ ਨੇ। ਇਹ ਤਾਂ ਚੀਜ਼ ਹੀ ਕੀ ਸੀ, ਇਹ ਜੀ ਅਗਲੇ ਬੋਤਲਾਂ ਮਾਰਦੇ ਸੀ, ਦੇਖ ਲਓ।
ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸਿੱਟਦੇ ਆ, ਬੋਤਲਾਂ ਸਿੱਟਦੇ ਆ। ਆਹ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
Hold up, hold up, hold up. ਹਾਂ ਓਏ, so come. So we're gonna stop it.
ਤੁਸੀਂ ਪੈਸੇ ਤੇ ਇੰਜੋਏ ਕਰਨ ਆਉਣੇ ਜਾਂ ਗੰਦ ਪਾਉਣੇ ਇੱਥੇ? ਚਲੋ ਚਲੋ ਸਾਰੇ ਮੁਲਾਜ਼ਮ ਜਾਓ, ਗੁੰਡਾਗਰਦੀ ਹੋ ਰਹੀ ਹੈ ਇੱਥੇ। 10 ਵੱਜ ਗਏ, ਪ੍ਰੋਗਰਾਮ ਓਵਰ ਆ। ਚਲੋ ਜੀ ਸਾਰੇ ਆਪਣੇ ਘਰੇ ਘਰਾਂ ਨੂੰ।
ਉਧਰ ਦੇ ਜਾ ਦੱਸ ਯਾਰ।
ਜਾਓ ਜੀ ਸਾਰੇ ਆਪਣੇ ਘਰਾਂ ਨੂੰ। ਇਹਨੂੰ ਲੈ ਕੇ ਆਓ ਇੱਧਰ, ਨਾਲ ਲੈ ਕੇ ਜਾਓ ਇਹਨੂੰ। ਲਿਆਓ ਲਿਆਓ ਇਹਨੂੰ ਵੀ ਲੈ ਕੇ ਆਓ, ਆ ਜਾ।
ਯਾਰ ਮੈਂ babbu maan ਦਾ ਕੋਈ ਦੁਸ਼ਮਣ ਨਹੀਂ, ਬਸ ਮੇਰਾ ਗੱਲ ਕਰਨ ਦਾ ਆਪਣਾ ਤਰੀਕਾ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਮਿਲਦਾ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।